ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ, ਸਰਕਾਰਾਂ ਦਾ ਕੰਟਰੋਲ ਨਹੀਂ ਹੈ ਤੇ ਬੇਖੌਫ ਨੇ। ਇੱਕ IAS ਅਫਸਰ ਰਾਤ ਨੂੰ ਛਾਪੇ ਮਾਰਨ ਜਾਂਦਾ ਤੇ ਉਹ ਵਾਲ-ਵਾਲ ਬਚਦਾ ਹੈਗਾ। ਦੋ ਵਾਰਾਂ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੀ ਗੱਡੀ ਨੇ IAS ਅਫਸਰ ਦੀ ਗੱਡੀ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਸਰਕਾਰ ਨੇ ਮਾਮਲਾ ਦਬਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਬਾਅਦ 'ਚ ਜਦੋਂ ਮਾਮਲਾ, ਕਿਉਂਕਿ ਹਾਈ ਪ੍ਰੋਫਾਈਲ ਸੀ, ਸ਼ਿਕਾਇਤ ਸਾਹਮਣੇ ਆਈ ਤੇ ਪਤਾ ਲੱਗਾ ਕਿ ਜਿਹੜਾ ਅਧਿਕਾਰੀ ਛਾਪਾ ਮਾਰਨ ਗਿਆ ਸੀ, ਉਹ ਇੱਕ IAS ਅਫਸਰ ਸੀ, ਇਲਾਕੇ ਦੇ ਵਿੱਚ SDM ਲੱਗਾ ਸੀ, ਪਰ ਉਹ ਵਾਲ-ਵਾਲ ਬਚੇ ਨੇ ਤੇ ਹੁਣ ਸਰਕਾਰ ਨੂੰ ਮੁਕੱਦਮਾ ਦਰਜ ਕਰਨਾ ਪਿਆ। ਗੈਰ ਕਾਨੂੰਨੀ ਮਾਈਨਿੰਗ ਦੇ ਮਸਲੇ ਦੇ ਵਿੱਚ ਸਰਕਾਰਾਂ ਡਿੱਗਦੀਆਂ ਰਹੀਆਂ, ਬਦਨਾਮ ਹੁੰਦੀਆਂ ਰਹੀਆਂ, ਲੇਕਿਨ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਚਲਾਉਂਦਾ ਰਿਹਾ ਤੇ ਨਾ ਹੀ ਮਾਈਨਿੰਗ ਰੁਕੀ ਆ। ਮਸਲਾ ਹਰਿਆਣੇ ਦਾ ਦੱਸਿਆ ਜਾ ਰਿਹਾ। ਇੱਕ IAS ਅਫਸਰ ਜਿਹਦੀ ਹਾਲੇ ਸਿਰਫ 2 ਸਾਲ ਸਰਵਿਸ ਆ, 2021 ਬੈਚ ਦਾ IAS officer, ਉਹਨੂੰ ਲੱਗਾ ਕਿ ਮਾਈਨਿੰਗ ਰੋਕੀ ਜਾਵੇ, ਲੇਕਿਨ ਉਸ ਤੇ ਜਾਨਲੇਵਾ ਹਮਲਾ ਹੋ ਜਾਂਦਾ, ਜਿਸ ਕਾਰਨ ਹੁਣ ਮੁਕੱਦਮਾ ਦਰਜ ਹੋ ਜਾਂਦਾ। ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਹੈ, ਦੱਸਿਆ ਜਾ ਰਿਹਾ ਕਿ ਜਿਸ ਗੱਡੀ ਦੇ ਵਿੱਚ IAS officer ਬੈਠੇ ਸੀ, ਉਹ ਇਨੋਵਾ ਗੱਡੀ ਸੀ ਤੇ ਜਿਹੜੇ ਮਾਈਨਿੰਗ ਕਰਨ ਵਾਲੇ ਗੈਰ ਕਾਨੂੰਨੀ ਕਰਿੰਦੇ ਸੀ, ਉਹਨਾਂ ਕੋਲ ਵੀ ਇਨੋਵਾ ਕਾਰ ਸੀ ਤੇ ਅਫਸਰ ਦੀ ਕਾਰ ਨੂੰ ਦੋ ਵਾਰਾਂ ਹਿੱਟ ਕੀਤਾ ਹੈਗਾ, ਪਰ ਵਾਲ-ਵਾਲ ਬਚ ਗਏ, ਜਦ ਕਿ ਜਿਹੜਾ ਅਫਸਰ ਆ ਉਹ ਗੈਰ ਕਾਨੂੰਨੀ ਮਾਈਨਿੰਗ ਦੀ ਚੈੱਕ ਕਰਨ ਵਾਸਤੇ ਗਿਆ ਸੀ। ਹਰਿਆਣਾ ਦੇ ਜ਼ਿਲ੍ਹਾ ਅੰਬਾਲਾ, ਅੰਬਾਲੇ ਤੋਂ ਜਿਹੜੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ ਅਨਿਲ ਵਿਜ, ਉੱਥੇ ਗੈਰ ਕਾਨੂੰਨੀ ਮਾਈਨਿੰਗ ਦਾ ਨਿਰੀਖਣ ਕਰਨ ਗਏ SDM ਦੀ ਗੱਡੀ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਦੇ ਮਸਲੇ ਦੇ ਵਿੱਚ ਹੁਣ ਮੁਕੱਦਮਾ ਦਰਜ ਕੀਤਾ ਗਿਆ। ਅਸਲ ਦੇ ਵਿੱਚ ਨਾਰਾਇਣਗੜ੍ਹ ਲੱਗੇ ਨੇ SDM, ਜੋ ਇੱਕ IAS ਅਧਿਕਾਰੀ ਨੇ, 2021 ਬੈਚ ਦੇ ਯਸ਼ ਜਾਲੂਕਾ, ਉਹ ਆਪਣੇ ਸਾਥੀਆਂ ਦੇ ਨਾਲ ਇਨੋਵਾ ਗੱਡੀ ਤੇ ਗਿਆ ਸੀ ਚੈਕਿੰਗ ਕਰਨ। ਇਸ ਦੌਰਾਨ ਦੋ ਵਾਰ SDM ਦੀ ਗੱਡੀ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਇੱਥੋਂ ਤੱਕ ਨਹੀਂ, ਦੋਸ਼ੀ ਡਰਾਈਵਰ ਨੇ ਮੋਬਾਈਲ ਵਿੱਚ ਅਧਿਕਾਰੀਆਂ ਦੀ ਲੋਕੇਸ਼ਨ ਵੀ ਲਗਾ ਰੱਖੀ ਸੀ। ਇਹ ਘਟਨਾ ਨਾਰਾਇਣਗੜ੍ਹ ਥਾਣੇ ਦੀ ਦੱਸੀ ਜਾ ਰਹੀ ਆ। ਮਸਲਾ 27-28 ਮਾਰਚ ਦਾ ਰਾਤ ਦੇ 1 ਵਜੇ ਦਾ ਸਮਾਂ ਸੀ। ਹਾਲਾਂਕਿ ਮਾਮਲਾ ਇੱਕ IAS ਅਫਸਰ ਨਾਲ ਜੁੜਿਆ ਹੋਣ ਕਰਕੇ ਸੀਕ੍ਰੇਟ ਰੱਖਿਆ ਗਿਆ ਸੀ, ਲੇਕਿਨ ਜਦੋਂ ਮੀਡੀਆ ਨੂੰ ਭਿਣਕ ਲੱਗੀ ਤਾਂ ਫਿਰ ਇਹ ਮਾਮਲਾ ਉਜਾਗਰ ਹੋਇਆ ਕਿ ਕਿਵੇਂ ਹਰਿਆਣੇ ਦੀ ਸਰਕਾਰ ਨੇ ਮਾਮਲਾ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਨਾਰਾਇਣਗੜ੍ਹ ਥਾਣੇ ਦੇ ਵਿੱਚ ਪੁਲਿਸ ਨੇ SDM ਦੇ ਸਿਕਿਉਰਿਟੀ ਗਾਰਡ ਦੀ ਸ਼ਿਕਾਇਤ ਤੇ ਇਨੋਵਾ ਗੱਡੀ ਦੇ ਮਾਲਕ ਅਤੇ ਡਰਾਈਵਰ ਦੇ ਖਿਲਾਫ ਸਰਕਾਰੀ ਕੰਮ 'ਚ ਅੜਿੱਕਾ ਡਾਹੁਣ ਅਤੇ ਜਾਨਲੇਵਾ ਹਮਲਾ, ਹੱਤਿਆ ਕਰਨ ਦੀ ਕੋਸ਼ਿਸ਼ ਸਮੇਤ ਕਈ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਰਜਿਸਟਰ ਕੀਤਾ ਹੈ। ਦਰਅਸਲ ਨਾਰਾਇਣਗੜ੍ਹ ਦੇ SDM Yash Jaluka ਆਪਣੇ ਸਿਕਿਉਰਿਟੀ ਗਾਰਡ ਜਸਬੀਰ ਸਿੰਘ, ਡਰਾਈਵਰ ਸੁਖਦੇਵ ਸਿੰਘ ਅਤੇ ਅਭਿਸ਼ੇਕ ਪਲਾਨੀਆ ਦੇ ਨਾਲ ਆਪਣੀ ਪ੍ਰਾਈਵੇਟ ਗੱਡੀ ਨੰਬਰ ਜਿਹੜੀ HR 04G 812 ਦੇ ਸਵਾਰ ਹੋ ਕੇ 27-28 ਮਾਰਚ ਦੀ ਦਰਮਿਆਨੀ ਰਾਤ ਕਰੀਬ 1 ਵਜੇ ਸਮਾਂ ਦੱਸਿਆ, ਉਹਦੇ 'ਚ ਗੈਰ ਕਾਨੂੰਨੀ ਮਾਈਨਿੰਗ ਜਿੱਥੇ ਹੋ ਰਹੀ ਸੀ ਉਹਦਾ ਜਾਇਜ਼ਾ ਲੈਣ ਲਈ ਗਸ਼ਤ ਕਰਨ ਗਏ ਸੀ। ਇਸੇ ਦੌਰਾਨ ਇੱਕ ਸ਼ੱਕੀ ਇਨੋਵਾ ਗੱਡੀ, ਜਿਸ ਦਾ ਨੰਬਰ HR 70C 3797 ਦਿਖਾਈ ਦਿੱਤੀ, ਜਿਹਦਾ ਉਹ ਪਿੱਛਾ ਕਰਨ ਲੱਗ ਪਏ। ਉਹਨਾਂ ਨੇ ਪਿੰਡ ਟੋਕਾ ਸਾਹਿਬ ਗੁਰਦੁਆਰੇ ਦੇ ਪੁਲ ਨੇੜੇ ਉਕਤ ਇਨੋਵਾ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਜਿਹੜਾ ਰੇਤ ਮਾਫੀਆ, ਜਿਹਦੇ 'ਚ ਇੱਕ ਡਰਾਈਵਰ ਤੇ ਹੋਰ ਲੋਕ ਬੈਠੇ ਸੀ, ਉਹਨਾਂ ਨੇ ਆਪਣੀ ਇਨੋਵਾ ਗੱਡੀ ਜਿਹੜੀ ਤੇਜ਼ ਰਫ਼ਤਾਰ ਵਿੱਚ ਕੱਟ ਕਰਦੇ ਹੋਏ ਅਫਸਰ ਦੀ ਗੱਡੀ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਸ਼ਿਕਾਇਤ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਉਸ ਤੋਂ ਬਾਅਦ ਦੋਸ਼ੀ ਡਰਾਈਵਰ ਆਪਣੀ ਗੱਡੀ ਨੂੰ ਭਜਾ ਕੇ ਲੈ ਗਏ। ਉਹ ਪਿੱਛਾ ਕਰਦੇ ਹੋਏ ਦੋਸ਼ੀ ਨੇ ਆਪਣੀ ਗੱਡੀ ਫਿਰ ਝਿੜੀ ਵਾਲਾ ਨਦੀ ਵੱਲ ਮੋੜ ਲਈ। ਉੱਥੇ ਫਿਰ ਦੋਸ਼ੀ ਚਾਲਕ ਨੂੰ ਬੁਲਾਉਣ ਦਾ ਯਤਨ ਕੀਤਾ ਗਿਆ, ਲੇਕਿਨ ਦੋਸ਼ੀ ਨੇ ਫਿਰ ਮੁੜ ਤੋਂ IAS ਅਫਸਰ ਜਿਸ ਗੱਡੀ 'ਚ ਬੈਠੇ ਸੀ ਉਹਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ IAS ਅਫਸਰ ਤੇ ਬਾਕੀ ਜਿਹੜੇ ਸਾਥੀ ਨੇ ਉਹ ਵਾਲ-ਵਾਲ ਬਚੇ। ਹੁਣ ਸ਼ਿਕਾਇਤਕਰਤਾ ਦੇ ਮੁਤਾਬਕ ਗੱਡੀ ਦੇ ਵਿੱਚ ਡਰਾਈਵਰ ਤੋਂ ਇਲਾਵਾ ਹੋਰ ਵਿਅਕਤੀ ਵੀ ਬੈਠੇ ਸਨ। ਦੋਸ਼ੀ ਗੱਡੀ ਭਜਾ ਕੇ ਫਰਾਰ ਹੋ ਗਏ। ਪ੍ਰਸ਼ਾਸਨ ਨੂੰ ਸ਼ੱਕ ਹੈ ਕਿ ਇਹਦੇ ਪਿੱਛੇ ਰੇਤ ਮਾਫੀਆ ਵਾਲਿਆਂ ਦਾ ਹੱਥ ਹੈ। ਹੁਣ ਪੁਲਿਸ ਦੇ ਮੁਤਾਬਕ ਦੋਸ਼ੀ ਡਰਾਈਵਰ ਦੇ ਕੋਲ ਅਫਸਰਾਂ ਦੀ ਲੋਕੇਸ਼ਨ ਵੀ ਸੀ। ਪੁਲਿਸ ਨੇ ਦੋਸ਼ੀ ਡਰਾਈਵਰ ਤੇ ਉਹਦੇ ਮਾਲਕ ਦੇ ਖਿਲਾਫ ਸਰਕਾਰੀ ਕੰਮ ਵਿੱਚ ਅੜਿੱਕਾ ਡਾਹੁਣ ਅਤੇ ਹੱਤਿਆ ਕਰਨ ਦੇ ਦੋਸ਼, ਜਾਨਲੇਵਾ ਹਮਲਾ ਸਮੇਤ ਵੱਖ-ਵੱਖ ਧਾਰਾ ਜਿਹੜੇ 'ਚ 186, 353, 279, 307 ਸਮੇਤ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਨਰੈਣਗੜ੍ਹ ਪੁਲਿਸ ਥਾਣੇ ਦੇ SHO Rampal ਨੇ ਦੱਸਿਆ ਕਿ ਪੁਲਿਸ ਨੇ ਗੱਡੀ ਦਾ ਨੰਬਰ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਇਸ ਮਸਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਪੁਲਿਸ ਨੇ ਇਹ ਵੀ ਦਾਅਵਾ ਕੀਤਾ ਕਿ ਫਿਲਹਾਲ ਜਿਹੜੇ ਦੋਸ਼ੀ ਉਹ ਫੜੇ ਨਹੀਂ ਗਏ, ਲੇਕਿਨ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਹੁਣ ਸਵਾਲ ਇਹ ਹੈ ਕਿ ਜੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਹੌਸਲੇ ਬੁਲੰਦ ਨੇ, ਬੇਖੌਫ ਨੇ, ਜਿਹੜੇ ਇਹ ਵੀ ਨਹੀਂ ਰਤਾ ਭਰ ਵੀ ਸੋਚਣ ਲਈ ਸਮਾਂ ਨਹੀਂ ਲਾਉਂਦੇ ਕਿ ਸਾਹਮਣੇ ਕੋਈ ਅਫਸਰ ਵੀ ਬੈਠਾ ਹੋਏਗਾ, ਉਸ ਅਫਸਰ ਦੀ ਗੱਡੀ ਨੂੰ ਵੀ ਦੋ ਵਾਰਾਂ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਉਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੇ ਗੈਰ ਕਾਨੂੰਨੀ ਕੰਮ ਕਰਨ ਵਾਲੇ ਮਾਫੀਆ ਕਿਸਮ ਦੇ ਲੋਕ ਨੇ, ਉਹਨਾਂ ਨੂੰ ਨਾ ਸਰਕਾਰ ਦੀ ਨਾ ਪ੍ਰਸ਼ਾਸਨ ਦੀ ਕੋਈ ਪਰਵਾਹ। ਸ਼ਾਇਦ ਇਸੇ ਕਰਕੇ ਜਿਹੜਾ ਉਹਨਾਂ ਨੇ IAS ਅਫਸਰ ਦੀ ਗੱਡੀ 'ਚ ਦੋ ਵਾਰਾਂ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਦੇਖਦੇ ਹਾਂ ਕਿ ਹਰਿਆਣਾ ਪੁਲਿਸ ਤੇ ਦਬਾਅ ਜਾਂ ਫਿਰ IAS ਅਫਸਰਾਂ ਦਾ ਦਬਾਅ ਪਏਗਾ ਤੇ ਜਿਹੜੇ ਕਸੂਰਵਾਰ ਲੋਕ ਨੇ ਉਹ ਕਦੋਂ ਗ੍ਰਿਫਤਾਰ ਹੋਣਗੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।